ਕਰਵਤ ਭਲਾ ਨਾ ਕਰਵਟ ਤੇਰੀ। ਕਰਵਤ ਹੁੰਦਾ ਆਰਾ, ਆਰਾ ਜਿਵੇਂ ਭਾਈ ਮਤੀ ਦਾਸ ਜੀ ਚੀਰੇ ਗਏ ਨਾ ਆਰੇ ਨਾਲ, ਆਰਾ ਸਮਝਦੇ ਨੇ ਨਾ, ਲੱਕੜ ਕੱਟਣ ਵਾਲਾ ਆਰਾ। ਕਹਿੰਦੇ ਕਰਵਤ ਭਲਾ, ਕਰਵਤ ਮੈਨੂੰ ਮਨਜ਼ੂਰ ਹੈ, ਆਰਾ ਮਨਜ਼ੂਰ ਹੈ ਮਹਾਰਾਜ, ਨਾ ਕਰਵਟ ਤੇਰੀ। ਕਰਵਟ ਕੀ ਹੁੰਦਾ ਹੈ? ਪਾਸਾ ਵੱਟ ਲੈਣਾ, ਮੂੰਹ ਫੇਰ ਲੈਣਾ। ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬਿਨਤੀ ਮੇਰੀ। ਮੇਰੇ ਗਲੇ ਲੱਗ, ਮੇਰੀ ਬੇਨਤੀ ਤੇ ਸੁਣ। ਹਉ ਵਾਰੀ, ਹਉ ਦਾ ਕੀ ਮਤਲਬ ਮੈਂ, ਵਾਰੀ ਦਾ ਮਤਲਬ ਆਪਣੇ ਆਪ ਨੂੰ ਤੇਰੇ ਤੋਂ ਵਾਰਦਾ ਆ। ਜਿਹੜੀ ਚੀਜ਼, ਅੱਛਾ ਵਿਆਹ 'ਚ ਜਦੋਂ ਪੈਸੇ ਵਾਰੇ ਜਾਂਦੇ, ਵਾਰ ਕੇ ਜੇਬ 'ਚ ਪਾ ਲਈਦੇ ਆਪਣੇ। ਜਿਹੜੀ ਚੀਜ਼ ਵਾਰੀ ਜਾਵੇ ਉਹ ਵਾਪਸ ਨਹੀਂ ਰੱਖੀਦੀ। ਜਿਸ ਦਿਨ ਆਪ ਜੀ ਵਾਰੇ ਗਏ ਉਸ ਦਿਨ ਆਪ ਜੀ ਆਪਣੇ ਨਹੀਂ ਰਹੇ, ਆ ਉਸ ਦਿਨ ਆਪ ਜੀ ਗੁਰੂ ਦੇ ਹੋ ਗਏ। ਹਉ ਵਾਰੀ ਮੁਖ ਫੇਰ ਪਿਆਰੇ, ਇਹ ਚ ਤਰਲਾ ਹੈ ਮਹਾਰਾਜ, ਤੂੰ ਮੁਖ ਪਰਾਂ ਨੂੰ ਕਰ ਲੈਂਦਾ, ਤੂੰ ਮੈਨੂੰ ਆਰੇ ਨਾਲ ਚੀਰ ਦੇ, ਪਰ ਮੇਰੇ ਤੋਂ ਮੁਖ ਆਪਣਾ ਪਰਾਂ ਨੂੰ ਨਾ ਕਰ। ਇੱਕ ਵਾਰੀ ਵੇਖੋ ਤੇ ਸਹੀ ਆਪਣੇ ਸੋਹਣੇ ਮੁਖ ਨਾਲ ਮੁੜ ਕੇ ਮੇਰੇ ਵੱਲ ਨੂੰ ਤੇ ਵੇਖੋ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੁਖ ਕਾਹੇ ਕੋ ਮਾਰੇ। ਜਦੋਂ ਤੁਸੀਂ ਕਰਵਟ ਦੇ ਦਿੰਦੇ ਜੇ, ਆਪਣਾ ਮੁਖ ਪਰਾਂ ਨੂੰ ਕਰ ਲੈਂਦੇ ਜੇ, ਮੇਰੀ ਤਾਂ ਇਧਰ ਮੌਤ ਹੀ ਹੋ ਜਾਂਦੀ ਹੈ। ਇਹ ਪਿਆਰ ਹੈ, ਇਹ ਪਿਆਰ ਹੈ। ਜੇ ਆਪ ਜੀ ਇਹਨਾਂ ਪੰਕਤੀਆਂ ਨੂੰ ਪੜ੍ਹ ਕੇ ਲੰਘ ਜਾਓਗੇ ਤੇ ਕੀ ਹੈ, ਜਦੋਂ ਅਹਿਸਾਸ ਕਰੋਗੇ, ਆਪ ਜੀ ਆਪਣੇ ਅੰਦਰ ਝਾਤੀ ਮਾਰੋ, ਪਿਆਰ ਪੈਦਾ ਹੋ ਰਿਹਾ ਕਿ ਨਹੀਂ ਹੋ ਰਿਹਾ?